ਸਾਡੀ ਧੀ ਨਾ ਰਣਜਿੰਦ ਬਾਹਰ ਰਹਿ ਰਹਿ ਇਹੋ ਜਿਹੀ ਹੋ ਗਈ, ਹੁਣ ਘਰੇ ਰਹਿਣਾ ਇਹਦੇ ਲਈ ਬਹੁਤ ਔਖਾ ਹੈਗਾ। ਹਮੇਸ਼ਾ ਸਾਨੂੰ ਮਤਲਬ ਐਂ ਰਹਿੰਦਾ ਇਹਨੂੰ ਵੀ ਕਿਤੇ ਨਾ ਕਿਤੇ ਬਾਹਰ ਲੈ ਕੇ ਜਾਣ, ਘੁਮਾ ਫਿਰਾ ਕੇ ਲਿਆਉਣ। ਹਾਂਜੀ, ਇੰਗਲੈਂਡ ਅਸੀਂ ਪਤਾ ਕਿਉਂ ਆਏ ਸੀਗੇ? ਇੰਗਲੈਂਡ ਅਸੀਂ ਆਏ ਸੀਗੇ ਵੀ ਭੈਣ ਦੇ ਘਰੇ ਜਾਵਾਂਗੇ, ਉੱਥੇ ਆਰਾਮ ਕਰਾਂਗੇ, ਕੋਈ ਘੁੰਮਣਾ ਫਿਰਨਾ, ਕਿਉਂਕਿ ਇੱਥੇ ਆਲਰੇਡੀ ਅਸੀਂ ਘੁੰਮੇ ਫਿਰੇ ਹੋਏ ਆ ਤੇ ਵੀ ਕਿਤੇ ਨਹੀਂ ਜਾਣਾ। ਤੇ ਹਾਂ, ਕਿੱਥੇ ਜਾਣਾ? ਪਰ ਰਣਜਿੰਦ ਨੂੰ ਰਹਿੰਦਾ ਗਾ, ਆ ਇੱਕ ਦੋ ਦਿਨ ਪ੍ਰੋਗਰਾਮ ਸੀ, ਅਸੀਂ ਘਰੇ ਸੀਗੇ ਤੇ ਇੰਨੀ ਅੱਚ ਵੀ ਰਹਿੰਦੀ ਹੈ ਨਾ ਵੀ ਮੈਨੂੰ ਬਾਹਰ ਲੈ ਕੇ ਜਾਓ, ਬਸ ਮੈਨੂੰ ਘੁਮਾ ਫਿਰਾ ਕੇ ਲਿਆਓ। ਅੱਜ ਆ ਹੁਣ ਨੇੜੇ ਤੇੜੇ ਦਾ ਏਰੀਆ ਆਪਾਂ ਐਕਸਪਲੋਰ ਕਰਦੇ ਆ ਤੇ ਕਿਹੋ ਜਿਹਾ ਹੈ। ਹਾਂ, ਚੱਲਦੇ ਆ, ਚੱਲਦੇ ਆ, ਨਾਲ ਨਾਲ ਤੁਹਾਨੂੰ ਦਿਖਾ ਕੇ ਲਿਆਉਂਦੇ ਆ ਕਿ ਕੀ ਕੁਛ ਹੈ, ਰਣਜਿੰਦ ਦੀ ਸੈਰ ਕਰਾ ਕੇ ਲਿਆਉਣਾ। ਆ ਜਾਓ, ਆ ਜਾਓ, ਆ ਜਾਓ ਮਾਰੀ ਮਿੱਠੀ, ਚੰਗਾ ਆਪਾਂ ਚੱਲਦੇ ਆ। ਚੰਗਾ ਸਬਸਕ੍ਰਾਈਬਰਸ, ਬਾਏ, ਚੱਲਦੇ ਆ ਅਸੀਂ। ਆ ਜਾਓ, ਆ ਜਾਓ, ਆ ਜਾਓ। ਬਾਹਰ ਇਹ ਮੌਸਮ ਵੀ ਖਰਾਬ ਹੈ, ਉਧਰੋਂ ਤਾਂ ਸਾਡੀ ਰਣਜਿੰਦ ਨੇ ਚੀਕਾਂ ਛੱਡ ਰੱਖੀਆਂ, ਉਧਰੋਂ ਰੱਬ ਨੇ ਚੀਕਾਂ ਕਢਾ ਛੱਡੀਆਂ। ਜਿੱਦੇ ਦੇ ਆਏ ਆ ਮੀਂਹ ਓ ਚੱਲੀ ਜਾਂਦੇ ਨੇ। ਇੰਗਲੈਂਡ 'ਚ ਵੀ ਸਾਉਣ ਦਾ ਮਹੀਨਾ ਚੱਲ ਰਿਹਾ ਹੁਣ, ਤੇ ਸਾਉਣ ਦੇ ਮਹੀਨੇ ਕਰਕੇ ਰੋਜ਼ ਦੇ ਮੀਂਹ ਡਿੱਗੀ ਜਾਂਦੇ ਨੇ, ਮੀਂਹ ਹਟਦੇ ਹੀ ਨਹੀਂ ਯਾਰ ਇੱਥੇ। ਮੈਂ ਰਣਜਿੰਦ ਪੁੱਤ ਬਾਹਰ ਜਾ ਕੇ ਦਿਖਾਉਣਾ ਤੁਹਾਨੂੰ ਕਿੰਨਾ ਭਿੱਜ ਕੇ ਆਉਂਗਾ। ਇਹ ਦੇਖੋ, ਇੰਨਾ ਭਿੱਜ ਜੂ ਬੰਦਾ ਜੇ ਆਊਗਾ। ਰਣਜਿੰਦ ਕਹਿੰਦੀ ਮੈਨੂੰ ਘੁਮਾ ਕੇ ਲਿਆਓ ਬਾਹਰ। ਖੁਸ਼ੀ, ਲੈ ਕੇ ਆਇਓ ਰਣਜਿੰਦ ਨੂੰ। ਪੁੱਤ ਭਿੱਜ ਜਾਏਗਾ ਜੇ ਬਾਹਰ ਆਏਗਾ। ਇਹੋ ਜਿਹਾ ਘੁੰਮੀ ਘੁੰਮੀ ਕਰਾਂਗੇ ਆਪਾਂ। ਹੋਮ ਸਵੀਟ ਹੋਮ 'ਚ ਰਹੋ। ਬਾਹਰ ਯਾਰ ਮੌਸਮ ਖਰਾਬ, ਜਦੋਂ ਮੀਂਹ ਹਟਿਆ ਫਿਰ ਲੈ ਜਾਂਗੇ ਖੁਸ਼ੀ। ਕੀ ਕਰ ਸਕਦੇ ਆ ਹੁਣ? ਰੋਜ਼ ਦੇ ਮੀਂਹ ਨੇ, ਰੋਜ਼ ਦੇ। ਜਿਵੇਂ ਪੰਜਾਬ 'ਚ ਤਾਂ ਸਾਉਣ 'ਚ ਹਜੇ ਘੱਟ ਮੀਂਹ ਪੈਂਦੇ ਨੇ, ਇੱਥੇ ਬਾਹਲਾ ਡਿੱਗਦਾ ਹੈਗਾ। ਜਿੱਦੇ ਦਾ ਆਇਆ ਨਾ, ਬਸ ਤਾਂਹੀਓ ਅਸੀਂ ਅੰਦਰ ਬੈਠੇ ਸੀ, ਸਾਨੂੰ ਅਸੀਂ ਆਰਾਮ ਕਰੀਏ। ਬਸ ਆਹੀ ਕੁਛ ਚੱਲੀ ਜਾਂਦਾ ਹੈਗਾ। ਇਹ ਕਹਿੰਦੇ ਅਗਸਤ, ਸਤੰਬਰ, ਅਕਤੂਬਰ ਤੱਕ ਹੁਣ ਆਹੀ ਕੁਛ ਰਹੂਗਾ, ਇੰਨੀ ਮੀਂਹ ਚੱਲਣਗੇ।
ਸਾਡਾ ਨਿਆਣਾ ਘਰੇ
ਸਾਡਾ ਨਿਆਣਾ ਘਰੇ ਤੰਗ ਕਰਦਾ, ਹੋਰ ਨਿਆਣੇ ਕਹਿੰਦੇ ਆ ਬਾਹਰ ਤੰਗ ਕਰਦੇ। ਸਾਡੇ ਵਾਲਾ ਕਹਿੰਦਾ ਹੋਮ ਸਵੀਟ ਹੋਮ 'ਚ ਤੰਗ ਹੋਣਾ, ਕਹਿੰਦਾ ਮੈਨੂੰ ਬਾਹਰ ਗੇੜੇ ਕਢਾਓ। ਇੱਥੇ ਸਹੀ ਹੈ, ਇੱਥੇ ਨਹੀਂ ਚੀਕਾਂ ਵੱਜਣੀਆਂ। ਬਾਹਰਲੇ ਮੁਲਕਾਂ 'ਚ ਵੀ ਨਾ ਘਰੇ ਵਿਹਲੇ ਬੰਦੇ ਦਾ ਟਾਈਮ ਪਾਸ ਨਹੀਂ ਹੁੰਦਾ, ਤੇ ਇਹ ਗੱਲ ਅਸੀਂ ਹੁਣ ਇੱਥੇ ਰਹਿ ਕੇ ਦੇਖੀ ਜਾਂਦੇ ਆ। ਤੇ ਚੱਲੇ ਆ ਹੁਣ ਕਿਸੇ ਪਾਸੇ ਬਾਹਰ ਨੂੰ। ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦੁਆਰਾ ਸਾਹਿਬ। ਵੀਕਐਂਡ ਹੈ, ਵੀਕਐਂਡ ਕਰਕੇ ਸੰਗਤ ਵਾਹਵਾ ਹੈ ਤੇ ਗੱਡੀਆਂ ਗੱਡੀਆਂ ਖੜੀਆਂ ਸਾਰੀਆਂ।
ਕਿਸੇ ਵੀ ਸ਼ਹਿਰ 'ਚ ਕਿੰਨੀ ਸੰਗਤ ਰਹਿੰਦੀ ਹੈ, ਉਹ ਵੀਕਐਂਡ ਤੇ ਇੱਥੇ ਆ ਕੇ ਪਤਾ ਲੱਗਦਾ ਹੁੰਦਾ ਹੈਗਾ ਗੁਰਦੁਆਰਾ ਸਾਹਿਬ ਆ ਕੇ, ਕਿਉਂਕਿ ਸਭ ਨੇ ਹਾਜ਼ਰੀ ਲਵਾਉਣੀ ਹੁੰਦੀ ਹੈ। ਤੇ ਇਹ ਗੁਰਦੁਆਰਾ ਸਾਹਿਬ ਹੈ ਜੀ ਇੱਥੇ ਦਾ। ਇਹ ਵੀ ਇੱਕ ਸਕੂਲ ਆ ਪੁਰਾਣਾ, ਸਕੂਲ ਦੇ ਵਿੱਚ ਬਣਿਆ ਹੋਇਆ। ਉਹ ਉੱਪਰਲੇ ਪਾਸੇ ਦੇਖੋ, ਗੁਰੂ ਨਾਨਕ ਗੁਰਦੁਆਰਾ ਦਾ ਨਾਮ ਆ ਤੇ ਯੂਨਾਈਟਿਡ ਸਿੱਖ ਐਸੋਸੀਏਸ਼ਨ ਵੱਲੋਂ ਬਣਾਇਆ ਹੋਇਆ ਇਹ ਸਿੱਖ ਕਮਿਊਨਿਟੀ ਸੈਂਟਰ। ਪੁਰਾਣਾ ਸਕੂਲ ਸੀਗਾ। ਤੇ ਅੰਦਰੋਂ ਤੁਹਾਨੂੰ ਦਰਸ਼ਨ ਕਰਾਉਣੇ, ਫਿਰ ਬਾਹਰ ਆ ਕੇ ਕਰਦੇ ਆਂ ਗੱਲਾਂ ਬਾਤਾਂ। ਇਹ ਸੇਵਾਦਾਰ ਨੇ ਬਾਈ ਜੀ ਹਰਮਨ ਸਿੰਘ, ਹਰਮਨਜੀਤ ਹੈ ਕਿ ਦੀਪ ਹੈ?
ਹਰਮਨਪ੍ਰੀਤ ਸਿੰਘ।
ਹਰਮਨਪ੍ਰੀਤ, ਦੀਪ, ਪ੍ਰੀਤ, ਜੀਤ ਤਿੰਨੇ ਪੰਜਾਬੀਆਂ ਦੇ ਨੇ। ਇਹ ਮੋਗੇ ਵਾਲੇ ਸਰਦਾਰ ਨੇ। ਹੈਂ। ਹੋਰ ਬਾਈ ਹਰਮਨ, ਠੀਕ ਠਾਕ ਹੋ? ਮਿਲਦੇ ਗਿਲਦੇ ਰਹੀਦਾ ਅਸੀਂ, ਵਲੌਗ 'ਚ ਪਹਿਲੀ ਵਾਰੀ ਮਿਲੇ ਅੱਜ। ਹੋਰ ਜੀ, ਚੜ੍ਹਦੀ, ਸਤਿ ਸ੍ਰੀ ਅਕਾਲ ਜੀ। ਤੁਸੀਂ ਕਿੱਥੋਂ ਬਾਈ ਜੀ?
ਮੈਂ ਲੁਧਿਆਣੇ ਤੋਂ ਜੀ।
ਲੁਧਿਆਣਾ।
ਲੁਧਿਆਣਾ ਹਾਂਜੀ, ਹਾਂਜੀ।
ਪਿੰਡ? ਠੀਕ ਆ। ਇਹ ਤਾਂ ਖਾਲਸੇ ਵੀ ਆਏ ਨੇ, ਹੈਂ? ਲਓ ਜੀ, ਖਾਲਸਾ ਜੀ ਵੀ ਆਏ ਨੇ, ਅੰਦਰੋਂ ਦਿਖਾਉਣੇ ਆ ਤੁਹਾਨੂੰ ਜਾ ਕੇ। ਇਹ ਕਿੱਥੋਂ ਆਏ ਨੇ ਹਰਮਨ ਬਾਈ ਬਾਬੇ? ਇੱਥੇ ਰਹਿੰਦੇ ਹੈ? ਮਾਨਚੈਸਟਰ ਤੋਂ ਆਏ ਨੇ, ਠੀਕ। ਇਹ ਭੂਆ ਜੀ ਆ ਗਏ ਜੀ, ਇਹ ਸਵੇਰ ਦੇ ਪਹੁੰਚੇ ਹੋਏ ਸੀ ਸੇਵਾ ਕਰਨ ਦੇ ਲਈ ਕਹਿੰਦੇ। ਕਿੰਨੇ ਵਜੇ ਆ ਗਏ ਸੀ?
7 ਵਜੇ।
7 ਵਜੇ ਪਹੁੰਚ ਗਏ ਸੀਗੇ। ਤੇ ਹੁਣ ਕੀ ਕਹਿਣਾ ਹੈ ਸਪੈਸ਼ਲ?
ਕਹਿੰਦੇ ਚਾਹ ਪੀ ਲਓ। ਚਾਹ ਪੀ ਲਓ, ਇਹ ਤੋਂ ਪਹਿਲਾਂ ਪਕੌੜੇ ਮੁੱਕ ਜਾਣ।
ਕਹਿੰਦੇ ਪਕੌੜੇ ਮੁੱਕ ਜਾਣੇ, ਲੰਗਰ ਖਤਮ ਹੋ ਜਾਣਾ, ਛੇਤੀ ਚਾਹ ਪੀ ਲਓ। ਅਸੀਂ ਲੇਟ ਆਏ ਹਾਂ, 12 ਵਜੇ ਹੋਏ ਦੁਪਹਿਰ ਦੇ। ਚਲੋ ਲਓ ਅੰਦਰੋਂ ਦਿਖਾ ਦਈਏ। ਹੇਠਲੇ ਪਾਸੇ ਲੰਗਰ ਹਾਲ ਹੈ, ਉੱਪਰ ਦਰਬਾਰ ਹਾਲ ਹੈਗਾ। ਇਹੋ ਜਿਹਾ ਜੀ ਕੁਛ। ਸੰਗਤ ਬਹੁਤ ਆਈ ਹੋਈ ਆ। ਇੰਨੇ ਪੰਜਾਬੀ ਰਹਿੰਦੇ ਨੇ ਲਿਵਰਪੂਲ 'ਚ, ਅੱਜ ਪਤਾ ਲੱਗਿਆ ਹੈਗਾ ਤਾਂ। ਬਾਹਰੋਂ ਵੀ ਆ ਜਾਂਦੇ ਬਸ ਸੰਗਤ। ਕਹਿੰਦੇ ਹੁੰਦੇ ਆ, ਕਹਿੰਦੇ ਪਹਿਲਾਂ ਪੰਗਤ ਫਿਰ ਸੰਗਤ, ਪਹਿਲਾਂ ਲੰਗਰ ਚ ਆਉਂਦੇ ਆ। ਕੀ ਹਾਲ ਹੈ ਬਾਈ ਜੀ? ਇਹ ਜਿੰਨੇ ਸੱਜਣ ਮਿੱਤਰ ਆ ਨਾ, ਸਾਰਿਆਂ ਨੂੰ ਮੈਂ ਮਿਲਦਾ ਰਹਿਣਾ ਪਹਿਲਾਂ ਰੋਜ਼ ਹੀ, ਪਰ ਵਲੌਗ ਨਹੀਂ ਕਦੇ ਬਣਾਇਆ। ਕਿੰਨੇ ਦਿਨ ਹੋ ਗਏ ਇੱਥੇ ਆਇਆ ਨੂੰ, ਤੇ ਤਾਂ ਕਰਕੇ ਇਹ ਇਹੋ ਜਿਹਾ ਲੰਗਰ ਹਾਲ ਹੈ ਜੀ ਗੁਰਦੁਆਰਾ ਸਾਹਿਬ ਦਾ। ਕੱਲ ਵੀ ਆਏ ਸੀ ਅਸੀਂ ਗੁਰਦੁਆਰਾ ਸਾਹਿਬ, ਕੱਲ ਸੰਗਤ ਬਹੁਤ ਘੱਟ ਸੀ, ਅਸੀਂ ਸੀਗੇ ਸੇਵਾ ਕਰਨ ਦੇ ਲਈ ਆਏ ਸੀ, ਤੇ ਅੱਜ ਤਾਂ ਕਾਫੀ ਜਾਣੇ ਆਏ। ਪਾਓ ਖੁਸ਼ੀ, ਛਕੀਏ ਲੰਗਰ। ਲਓ ਜੀ, ਹੁਣ ਤੁਹਾਨੂੰ ਸੇਵਾਦਾਰ ਪਰਿਵਾਰ ਨਾਲ ਮਿਲਾ ਦਈਏ। ਭੈਣੇ, ਕਿਵੇਂ ਹੋ? ਠੀਕ ਠਾਕ ਹੋ? ਇੱਧਰ ਇਹ ਸੇਵਾਦਾਰ ਪਰਿਵਾਰ ਹੈ ਜੀ। ਦਲਜੀਤ ਭਾਜੀ, ਕਿੱਦਾਂ? ਠੀਕ ਠਾਕ ਹੋ? ਇਹ ਲੱਗੇ ਹੋਏ ਆ ਜੀ ਸੇਵਾ ਤੇ, ਇਹਨਾਂ ਵੱਲੋਂ ਲੰਗਰ ਹੈ ਜੀ ਅੱਜ ਇੱਥੇ ਗੁਰਦੁਆਰਾ ਸਾਹਿਬ। ਇਹ ਲੱਗਦਾ ਦੇਖ ਲਓ ਕਿਸੇ ਪਾਸੇ ਵੀ ਯੂਕੇ ਆ, ਯੂਕੇ ਦਾ ਗੁਰਦੁਆਰਾ ਸਾਹਿਬ ਆ, ਗੁਰੂ ਕੀਆਂ ਲਾਡਲੀਆਂ ਫੌਜਾਂ। ਪਰ ਮੈਂ ਇਹ ਸ਼ਹਿਰ 'ਚ ਪਹਿਲੀ ਵਾਰੀ ਦੇਖਿਆ, ਸਾਡਾ ਪੰਜਵਾਂ ਛੇਵਾਂ ਗੇੜਾ ਹੈ ਇੱਥੇ ਲਿਵਰਪੂਲ 'ਚ। ਨਿਹੰਗ ਸਿੰਘ ਸਪੈਸ਼ਲ ਆਏ ਆ ਕਹਿੰਦੇ ਮੈਨਚੈਸਟਰ ਤੋਂ, ਮੈਨਚੈਸਟਰ ਰਹਿੰਦੇ ਹੋਣਗੇ। ਬਾਬੇ ਆਪਣਾ ਲੰਗਰ ਬਣਾ ਰਹੇ ਆ ਅਲੱਗ, ਲੰਗਰ ਪਾਣੀ।
ਸ਼ਰਦਈ ਦੀਆਂ ਤਿਆਰੀਆਂ, ਗਰਮੀਆਂ ਦਾ ਮਹੀਨਾ ਨਾ, ਸਮਰ ਦਾ ਇੱਥੇ, ਸਮਰ ਕਰਕੇ ਸ਼ਰਦਈ ਪੂਰਾ ਰਗੜਾ ਲਾਇਆ ਜਾ ਰਿਹਾ ਸ਼ਰਦਈ ਦਾ। ਬਾਹਰਲੇ ਪਾਸੇ ਆਏ ਆ ਦੁਬਾਰਾ, ਬਾਬੇ ਤਾਂ ਪੂਰੀਆਂ ਫੌਜਾਂ ਨਾਲ ਆਏ ਆ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਪੰਜਵਾਂ ਤਖਤ। ਸਤਿ ਸ੍ਰੀ ਅਕਾਲ ਜੀ, ਕਿੱਦਾਂ ਜੀ? ਵਧੀਆ ਵਧੀਆ ਜੀ, ਤੁਸੀਂ ਸੁਣਾਓ? ਹਾਂਜੀ ਹਾਂਜੀ, ਅੱਜ ਲਿਵਰਪੂਲ ਆਏ ਆ ਜੀ। ਮੀਂਹ ਤੇ ਇੰਗਲੈਂਡ ਦਾ ਕੋਈ ਪੁਰਾਣੀ ਰਿਸ਼ਤਾ ਹੈ, ਮੀਂਹ ਨਹੀਂ ਹਟਦਾ ਇੱਥੇ ਪੈਣੋਂ। ਹਾਂਜੀ ਹਾਂਜੀ, ਮਿਸਿਜ਼ ਵੀ ਆਏ ਆ, ਦੋਨੇ ਆਏ ਆ ਜੀ।
ਇਹਨਾਂ ਦਾ ਹਜੇ ਹੋਣਾ ਪ੍ਰੋਗਰਾਮ ਦੁਪਹਿਰੇ ਨਾ, ਹਜੇ ਕਰਨਾ ਇਹਨਾਂ ਨੇ।
ਅੱਛਾ ਜੀ, ਕਿਹੜਾ ਪ੍ਰੋਗਰਾਮ ਹੋਣਾ?
ਅੱਜ ਇਹਨਾਂ ਨੇ ਮਹੱਲਾ ਕੱਢਣਾ ਤੇ ਗੱਤਕਾ।
ਅੱਛਾ, ਇਹਦੇ ਮਹੱਲਾ ਕੱਢਣਾ ਹੈ, ਠੀਕ ਹੈ। ਗੱਤਕਾ ਵੀ ਖੇਡਣਾ ਹੈ, ਠੀਕ ਹੈ।
ਤਾਂ ਹੀ ਉੱਥੋਂ ਬਰਮਿੰਘਮ ਤੋਂ ਆਈਆਂ ਫੌਜਾਂ।
ਅੱਛਾ, ਪੂਰੇ ਬਰਮਿੰਘਮ ਤੋਂ ਆਈਆਂ ਫੌਜਾਂ?
ਹਾਂਜੀ।
ਠੀਕ ਹੈ। ਮੈਂ ਸੁਣਿਆ ਮੈਨਚੈਸਟਰ ਤੋਂ ਆਏ ਆ।
ਨਹੀਂ, ਮੈਨਚੈਸਟਰ ਤੋਂ ਤਾਂ ਆਏ ਆਏ ਆ, ਬਰਮਿੰਘਮ ਤੋਂ ਵੀ।
ਅੱਛਾ, ਬਰਮਿੰਘਮ ਤੋਂ ਵੀ ਆਏ ਆ। ਲਿਵਰਪੂਲ ਇੱਥੇ ਆਪਣੀ ਸੰਗਤ ਘੱਟ ਰਹਿੰਦੀ ਹੈ ਮੈਨੂੰ ਲੱਗਦਾ, ਹੈ ਨਾ ਇੱਥੇ?
ਪਹਿਲੀ ਵਾਰੀ ਆਏ ਆ ਅਸੀਂ।
ਅੱਛਾ, ਤੁਸੀਂ ਪਹਿਲੀ ਵਾਰੀ ਆਏ ਹੋ?
ਇੱਥੇ ਪਹਿਲੀ ਵਾਰੀ ਆਏ।
ਅੱਛਾ, ਕਾਫੀ ਸੰਗਤ ਘੱਟ ਹੈ, ਹਾਂਜੀ। Gurdwara ਸਾਹਿਬ ਦੀ ਇਮਾਰਤ ਨਾ ਇਹ ਕੋਈ 300 ਸਾਲ ਪੁਰਾਣੀ ਦੱਸਦੇ ਆ। ਇਹ ਜਾਂ ਚਰਚ ਸੀ ਜਾਂ ਸਕੂਲ ਸੀ ਪਹਿਲਾਂ, ਦੋਵਾਂ ਚੋਂ ਇੱਕ ਸੀਗਾ। ਤੇ ਸ਼ਹਿਰ ਜਿਵੇਂ ਤੁਹਾਨੂੰ ਦੱਸਿਆ ਬਹੁਤ ਜ਼ਿਆਦਾ ਪੁਰਾਣਾ ਹੈ ਤੇ ਕਾਫੀ ਸਾਰੀਆਂ ਇਮਾਰਤਾਂ ਤੁਹਾਨੂੰ ਇੱਥੇ ਪੁਰਾਣੀ ਮਿਲਣਗੀਆਂ। ਜਿਹੜਾ Gurdwara ਸਾਹਿਬ ਹੈ ਇੱਥੇ, ਇਹ ਬਣਿਆ 1965 ਚ ਦੱਸਦੇ ਆ, ਕੋਈ ਲਗਭਗ ਲਾ ਲਓ ਤੁਸੀਂ 60 ਕੁ ਸਾਲ ਪੁਰਾਣਾ, 60 ਸਾਲ ਹੋ ਗਏ। ਇਹਦਾ ਮਤਲਬ ਵੀ 60 ਸਾਲ ਹੋ ਗਏ ਇੱਥੇ ਪੰਜਾਬੀਆਂ ਨੂੰ ਵੀ ਰਹਿੰਦਿਆਂ ਨੂੰ। ਤੇ ਸ਼ਹਿਰ 'ਚ ਜਦੋਂ ਤੁਸੀਂ ਘੁੰਮੋ ਫਿਰੋਗੇ, ਪੰਜਾਬੀ ਤੁਹਾਨੂੰ ਕੋਈ ਲੱਭਣਾ ਨਹੀਂ ਤੇ ਬਹੁਤ ਘੱਟ, ਜਿਵੇਂ ਤੁਹਾਨੂੰ ਦੱਸਿਆ ਸੀਗਾ, ਪੰਜਾਬੀ ਰਹਿੰਦੇ ਆ। ਪਰ Gurdwara ਸਾਹਿਬ ਆਏ ਤੋਂ ਪਤਾ ਲੱਗ ਜਾਂਦਾ ਵੀ ਕਿੰਨੇ ਕੁ ਹੈ। ਤੇ ਇੱਥੇ ਦੀਆਂ ਇਮਾਰਤਾਂ ਬਾਰੇ ਮੈਂ ਤੁਹਾਨੂੰ ਦੱਸਦਾ, ਜਿਵੇਂ ਇਹ ਇਮਾਰਤ ਇੰਨੀ ਪੁਰਾਣੀ ਹੈ, ਇਹਦੇ ਨਾਲ ਛੇੜਛਾੜ ਨਹੀਂ ਕਰ ਸਕਦੇ ਤੁਸੀਂ। ਜਿਹੋ ਜਿਹੀ ਹੈਗੀ ਆ ਤੁਹਾਨੂੰ ਉਵੇਂ ਦੀ ਰੱਖਣੀ ਪੈਂਦੀ ਹੈ। ਇਹ ਕੌਂਸਲ ਦੇ ਇੱਥੇ ਰੂਲ ਨੇ। ਅੰਦਰੋਂ ਇਮਾਰਤ ਦੇ ਜੋ ਮਰਜ਼ੀ ਬਣਾ ਲਓ, ਜਿਵੇਂ ਪਹਿਲਾਂ ਚਰਚ ਸੀ, ਹੁਣ Gurdwara ਸਾਹਿਬ ਬਣ ਗਿਆ, ਹਨਾ। ਤੇ ਪਰ ਬਾਹਰਲੀ ਦਿੱਖ ਹੈ ਜਿਹੜੀ, ਉਹ ਤੁਸੀਂ ਬਿਨਾਂ ਕੌਂਸਲ ਦੀ ਪਰਮਿਸ਼ਨ ਦੇ ਚੇਂਜ ਨਹੀਂ ਕਰ ਸਕੋਗੇ। ਆਪਣੇ ਵਾਂਗੂ ਨਹੀਂ ਹੈਗਾ ਜਿਵੇਂ ਵੀ ਥੋੜੇ ਸਾਲਾਂ ਬਾਅਦ ਢਾਹ ਕੇ ਆਪ ਮਨਮਰਜ਼ੀ ਨਾਲ ਨਵਾਂ ਬਣਾ ਲਓ। ਤਾਂ ਹੀ ਕਰਕੇ ਇੰਗਲੈਂਡ ਆ ਜਿਹੜਾ ਪੁਰਾਣਾ ਸ਼ਹਿਰ ਹੈ, ਪੁਰਾਣੀਆਂ ਪੁਰਾਣੀਆਂ ਇਮਾਰਤਾਂ, ਪੁਰਾਣੀਆਂ ਪੁਰਾਣੀਆਂ ਚੀਜ਼ਾਂ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਣਗੀਆਂ।
ਇਹਨਾਂ ਨੇ ਅੰਦਰ ਜਾ ਕੇ ਨਾ ਕਿਰਪਾ ਲੈਣੀ ਆ।
ਅੱਛਾ ਜੀ, ਬੁੱਢਾ ਦਲ, ਪੰਜਵਾਂ ਤਖਤ।
ਇੱਕ ਓਂਕਾਰ ਦਾ ਬੁੱਢਾ।
ਐਂ ਲੱਗਦਾ ਜਿਵੇਂ ਅਨੰਦਪੁਰ ਸਾਹਿਬ ਜਾਂ ਕਿਤੇ ਆਪਣੇ ਪੰਜਾਬ ਹੀ ਹੁੰਦਾ। ਜਾਂ ਅਸੀਂ ਕੈਨੇਡਾ 'ਚ ਇੰਨੇ ਨਿਹੰਗ ਸਿੰਘ ਦੇਖੇ ਸੀਗੇ ਉੱਥੇ ਕੈਨੇਡਾ 'ਚ। ਸਤਿ ਸ੍ਰੀ ਅਕਾਲ।
ਅੰਦਰ ਜਾ ਕੇ ਨਾ, ਅੰਦਰ ਜਾ ਕੇ। ਚਲੋ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ। ਕੈਨੇਡਾ ਦੇ ਨਾ ਬ੍ਰਿਟਿਸ਼ ਕੋਲੰਬੀਆ 'ਚ ਬਹੁਤ ਨਿਹੰਗ ਸਿੰਘ, ਉੱਥੇ ਵੀ ਸਾਡੇ ਆਪਣੇ ਕਲਾਸਮੇਟ ਮੇਰੇ ਨਾਲ ਪੜ੍ਹੇ ਹੋਏ, ਉਹ ਵੀ ਬਾਬਾ ਜੀ, ਬਾਬਾ ਬਚਿੱਤਰ ਸਿੰਘ ਨਿਹੰਗ ਸਿੰਘ। ਖੁਸ਼ੀ, ਬਾਬਾ ਬਚਿੱਤਰ ਕਿੱਥੇ ਰਹਿੰਦੇ ਸੀਗੇ? ਕੈਨੇਡਾ 'ਚ ਕਿਹੜਾ ਸ਼ਹਿਰ ਸੀ, ਮੈਂ ਭੁੱਲ ਗਿਆ। ਸਰੀ ਦੇ ਕੋਲ ਹੀ ਸੀ, ਐਬਸਫੋਰਡ। ਹਾਂਜੀ, ਐਬਸਫੋਰਡ ਸੀ। ਐਬਸਫੋਰਡ 'ਚ ਬਹੁਤ ਹੈ। ਹਾਂਜੀ, ਹਾਂਜੀ, ਦੇਖਦੇ ਹਾਂ, ਹਾਂਜੀ, ਹਾਂਜੀ।
ਖੁਸ਼ੀਆਂ ਦੇ ਜੈਕਾਰੇ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ।
ਫੌਜਾਂ ਵੱਲੋਂ ਜੀ ਹੁਣ ਗੱਤਕਾ ਖੇਡਣ ਦੀ ਤਿਆਰੀ ਹੈ ਕਹਿੰਦੇ। ਤੇ ਤੁਸੀਂ ਦੇਖ ਲਓ, ਸ਼ਸਤਰ ਵਸਤਰ ਸਾਰੇ ਆਪਦੇ ਇੰਡੀਆ ਤੋਂ ਲੈ ਕੇ ਆਏ ਆ ਇੱਥੇ। ਪੂਰੀਆਂ ਐਨ ਛਾਉਣੀਆਂ ਬਣਾ ਰੱਖਿਆ ਇੱਥੇ ਇੰਗਲੈਂਡ ਦੇ ਸ਼ਹਿਰ ਨੂੰ। ਇਹ ਨੇ ਜੀ ਬੁੱਢਾ ਦਲ, ਬੁੱਢਾ ਦਲ ਯੂਕੇ। ਕੈਨੇਡਾ ਤੋਂ ਬਾਅਦ ਨਾ, ਜਿਵੇਂ ਤੁਹਾਨੂੰ ਦੱਸਿਆ, ਕੈਨੇਡਾ ਤੋਂ ਬਾਅਦ ਪਹਿਲਾ ਇਹੋ ਜਿਹਾ ਦੇਸ਼ ਹੈਗਾ ਜਿੱਥੇ ਪੂਰਾ ਇਹਨਾਂ ਨੂੰ ਨਿਹੰਗ ਸਿੰਘਾਂ ਦੀ ਫੌਜ ਇੰਨੀ ਦੇਖ ਰਹੇ ਆ, ਨਹੀਂ ਕਿਸੇ ਦੇਸ਼ 'ਚ ਨਹੀਂ ਦੇਖੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
50 ਸਾਲ ਤੋਂ ਉੱਪਰ ਮਾਰੋ ਹੋ ਗਏ।
ਮੈਂ ਸਮਝ ਗਿਆ ਜੀ।
ਪਹਿਲਾਂ ਚਰਚ ਹੁੰਦਾ ਸੀ ਜਿੱਦਾਂ।
ਇਹ ਪ੍ਰਧਾਨ ਸਾਹਿਬ ਜੀ ਨੇ ਜੀ ਆਪਣੇ Gurdwara ਸਾਹਿਬ ਦੇ ਇੱਥੇ, ਤੇ ਇਹ 89 ਦੇ ਤਾਂ ਇਹ ਇੱਥੇ ਨੇ ਲਿਵਰਪੂਲ 'ਚ।
ਵਾਹਿਗੁਰੂ। ਤੇ ਤੁਹਾਡਾ ਤਾਂ
ਮਤਲਬ ਸੇਵਾ ਇਹ ਨਿਭਾ ਰਹੇ ਨੇ Gurdwara ਸਾਹਿਬ ਦੀ।
ਸੇਵਾ ਇਹ ਨਿਭਾ ਰਹੇ ਹੁਣ ਸਾਰੀ, ਸਾਂਭ ਸੰਭਾਲ ਇਹ ਦੇਖ ਰਹੇ ਨੇ।
ਹਾਂਜੀ
ਤੇ ਆਪਣਾ ਹਰਜਿੰਦਰ ਵੀ ਕਮੇਟੀ 'ਚ ਮੈਂਬਰ ਆ, ਕਮੇਟੀ ਮੈਂਬਰ ਉਹ ਵੀ।
ਤੇ ਹਾਂਜੀ,
ਹਾਂਜੀ।
ਤੇ ਬਾਕੀ ਆਏ ਆ ਵੀ ਡੈਡੀ ਦੇ ਚੰਗੇ ਮਿੱਤਰ ਨੇ।
ਤੇ ਉਹ ਵੀ ਕਮੇਟੀ ਮੈਂਬਰ ਨੇ।
ਡੈਡੀ ਵੀ ਕਮੇਟੀ ਮੈਂਬਰ ਬਣ ਗਏ ਸੀ।
ਡੈਡੀ ਵਿਜ਼ਟਰ ਵੀਜ਼ੇ ਤੇ ਇੱਥੇ ਤਿੰਨ ਚਾਰ ਵਾਰ ਆਏ ਤੇ ਡੈਡੀ ਨੂੰ ਵੀ ਕਮੇਟੀ ਮੈਂਬਰ ਬਣਾ ਰੱਖਿਆ ਇੱਥੋਂ ਦਾ।
ਹਾਂ ਹਾਂਜੀ, ਡੈਡੀ ਕਾਫੀ ਵਾਰੀ ਆਉਂਦੇ ਰਹਿੰਦੇ ਸੀ, ਹੁਣ ਵੀ ਆਪਣੇ ਘਰ ਦਾ ਕੰਮ ਚੱਲ ਰਿਹਾ ਤਾਂ ਕਰਕੇ ਡੈਡੀ ਦਾ ਮੁਸ਼ਕਿਲ ਆਉਣਾ।
ਉਹਦਾ ਇੰਟਰਨੈਟ ਤੇ।
ਅੱਛਾ ਪ੍ਰਧਾਨ ਸਾਹਿਬ ਜੀ, ਇਹ ਆਪਣਾ ਇੱਥੇ Gurdwara ਸਾਹਿਬ ਜਿਵੇਂ 99 ਤੋਂ ਤਾਂ ਤੁਸੀਂ ਆਏ ਹੋ ਲਗਾਤਾਰ ਹਨਾ, ਉਦੋਂ ਪਹਿਲਾਂ ਕਦੋਂ ਦਾ?
ਹਾਂਜੀ ਹਾਂਜੀ
1965 ਦਾ ਦੱਸਦੇ ਵੈਸੇ ਵੀ।
ਹਾਂਜੀ, ਉਹ ਤੋਂ ਬਹੁਤ ਪਹਿਲਾਂ ਕਿਸੇ ਪਰਿਵਾਰ ਦਾ ਪਨੇਸਰ, ਬਲਵੰਤ ਸਿੰਘ ਪਨੇਸਰ ਦੇ ਘਰ ਬਾਬੇ ਮਹਾਰਾਜ ਭੀੜ ਹੁੰਦੀ ਸੀ ਤੇ ਸੰਗਤ ਉਦੋਂ ਥੋੜ੍ਹੀ ਹੁੰਦੀ ਸੀ ਤੇ ਇਕੱਠੇ ਹਰਦੇਵ ਸਿੰਘ ਸੋਹਲ ਸੈਕਟਰੀ ਹੁੰਦੇ ਸੀਗੇ ਬਹੁਤ ਚਿਰ ਤੋਂ।
ਅੱਛਾ, ਹਾਂਜੀ, ਅੱਛਾ ਜੀ,
ਇਹਨੀ ਪਰਿਵਾਰਾਂ ਇਕੱਠੇ ਹੋ ਕੇ ਫਿਰ ਬਰਤਾਨੀਆ ਰੋਡ ਤੇ ਖੋਲ੍ਹਿਆ ਸੀ।
ਬਰਤਾਨੀਆ ਰੋਡ ਤੇ,
ਹਾਂਜੀ, ਉੱਥੇ ਫਿਰ ਥੱਲੇ ਥੱਲੇ ਮੰਦਿਰ ਸੀ, ਉੱਤੇ ਗੁਰਦੁਆਰਾ ਸੀ।
ਠੀਕ ਹੈ ਜੀ।
ਫਿਰ ਉਹ ਤੋਂ ਬਾਅਦ ਇਹਨੀ ਕੌਂਸਲ ਨੂੰ ਇੱਥੇ ਆ ਗਿਆ ਤਕਰੀਬਨ ਓਵਰ 50 ਸਾਲ ਤੋਂ ਓਵਰ ਉੱਪਰ।
ਇੱਥੇ ਕਿੰਨੇ ਚ ਆਇਆ ਜਿਹੜਾ? 50 ਸਾਲ ਤਾਂ ਇੱਥੇ ਹੀ ਹੋ ਗਏ।
ਹਾਂਜੀ ਹਾਂਜੀ
ਫਿਰ ਇਹਦਾ ਮਤਲਬ 50-60 ਸਾਲ ਹੋ ਗਏ ਪੰਜਾਬੀਆਂ ਨੂੰ ਇਹ ਸ਼ਹਿਰ 'ਚ ਰਹਿੰਦੇ ਨੂੰ, ਬਹੁਤ ਕਾਫੀ ਪਹਿਲਾਂ ਦੇ ਆਏ ਹੋਏ।
ਹਾਂਜੀ ਹਾਂਜੀ, ਬਹੁਤ ਉਹ ਤੋਂ ਵੀ ਪੁਰਾਣੇ ਵੀ ਹੈਗੇ ਲੋਕ ਕੁਛ, ਕਿਉਂਕਿ ਜਿਹੜੇ ਪੁਰਾਣੇ ਲੋਕ ਹੀ ਕੰਮ ਕਰਦੇ ਸ਼ਿਪਾਂ ਦੇ ਜਾਂ ਕਿੱਦਾਂ ਵੀ ਹੈ ਨਾ, ਉਦੋਂ ਬਹੁਤ ਪੁਰਾਣੇ ਲੋਕ ਹੈਗੇ ਉਹ, ਪਰ ਗੁਰਦੁਆਰੇ ਘੱਟ ਹੁੰਦੇ, ਆਪਣੇ ਸਿੰਘ ਵਾਧੂ ਏ।
ਠੀਕ ਹੈ, ਹਾਂਜੀ, ਠੀਕ ਹੈ ਜੀ,
ਤੇ ਇਹ ਜਦੋਂ ਦੇ ਆਪਣੇ ਇਹ ਸਿੰਘ ਆਏ ਸੀ, ਇਹਨੀ ਆ ਕੇ ਇੱਥੇ ਫਿਰ ਕੋਸ਼ਿਸ਼ ਕੀਤੀ, ਪਹਿਲਾਂ ਕਿਸੇ ਦੇ ਘਰ ਸ਼ੁਰੂ ਕੀਤਾ।
ਠੀਕ ਹੈ। ਪਹਿਲਾਂ ਕਿਸੇ ਦੇ ਘਰ ਸ਼ੁਰੂ ਕੀਤਾ ਪਨੇਸਰ ਦਾ, ਮੈਨੂੰ ਐਂ ਲੱਗਦਾ ਵੀ ਕੀਨੀਆ ਤੋਂ ਆਏ ਹੋਣਗੇ ਤੇ ਉਹ ਕੀਨੀਆ ਤੋਂ ਵਾਹਵਾ ਸਿੱਖ ਇੱਧਰ ਨੂੰ ਆਏ ਹਨਾ।
ਸ਼ੁਰੂ ਕੀਤਾ, ਹਾਂਜੀ, ਬਲਵੰਤ ਸਿੰਘ। ਹਾਂਜੀ, ਸ਼ਾਇਦ ਹੋ ਸਕਦਾ, ਕਿਉਂਕਿ ਦਾਸ ਜ਼ਿਆਦਾ ਹਰਦੇਵ ਸਿੰਘ ਸੋਹਲ ਸੈਕਟਰੀ ਸਾਡੇ ਹਜੇ ਵੀ ਗੁਰੂ ਘਰ ਦੇ ਸੈਕਟਰੀ ਆ, ਉਹਨਾਂ ਕੋਲ ਸਾਰਾ ਕੁਝ ਰਿਕਾਰਡ ਪਿਆ, ਸਾਰਾ ਕੁਝ, ਸਾਰਾ ਕੁਝ ਪਿਆ।
ਅੱਛਾ ਜੀ, ਅੱਛਾ ਜੀ, ਰਿਕਾਰਡ ਆ ਵੀ ਕਦੋਂ ਦਾ Gurdwara ਸਾਹਿਬ।
ਹਾਂਜੀ, ਤੇ ਬਾਕੀ ਇਹ ਗੁਰਦੁਆਰਾ ਫ੍ਰੀ ਆ, ਕੋਈ ਲੋਨ ਨਹੀਂ ਤੇ ਕੋਈ ਲੋਨ ਨਹੀਂ, ਸੰਗਤ ਦੇ ਸਿਰ ਤੇ ਚੱਲ ਰਿਹਾ, ਬਹੁਤ ਵਧੀਆ, ਸੰਗਤ ਵੀ ਕਾਫੀ ਜੁੜੀ ਆ।
ਠੀਕ ਹੈ ਜੀ। ਅੱਛਾ, ਕੋਈ ਲੋਨ ਨਹੀਂ, ਕੁਛ ਨਹੀਂ, ਜਮਾਂ ਫ੍ਰੀ ਹੈ। ਤੁਸੀਂ 99 ਤੋਂ ਤਾਂ ਤੁਸੀਂ 40 ਸਾਲ ਦਾ ਤੁਹਾਨੂੰ ਹੋ ਚੱਲੇ ਇੱਥੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਪੰਜਾਬ ਤੋਂ ਕਿੱਥੋਂ ਹੋਗੇ ਤੁਸੀਂ?
ਉਦੋਂ ਦਾਸ ਮੈਂ ਵੈਸੇ ਸੇਵਾ ਕਰਨ ਲੱਗਾ, ਮੈਨੂੰ ਸੇਵਾ ਕਰਦੇ 18 ਸਾਲ ਹੋਏ ਪ੍ਰਧਾਨ ਦੀ, ਉੱਦਾਂ ਮੈਂ।
18 ਸਾਲ ਸੇਵਾ ਪ੍ਰਧਾਨ, ਉਹ ਤਾਂ 40 ਸਾਲ ਤੋਂ ਜੁੜੇ ਹੋ।
ਹਾਂਜੀ ਹਾਂਜੀ।
ਤੁਸੀਂ ਇੱਥੇ ਹੀ ਆਏ ਸੀ, ਇਸੇ ਸ਼ਹਿਰ ਆਏ ਸੀ ਪਹਿਲਾਂ?
ਨਹੀਂ, ਪਹਿਲਾਂ ਮੈਂ ਬਰਮਿੰਘਮ ਸੀ, ਲੰਡਨ ਵੀ ਰਿਹਾ ਤੇ ਜਰਮਨ ਦੇ ਵਿੱਚ ਵੀ ਰਿਹਾ।
ਅੱਛਾ, ਫਿਰ ਉਦੋਂ ਬਾਅਦ ਹਾਂ ਫਿਰ ਇੱਥੇ ਆਏ।
ਜਰਮਨ ਤੋਂ ਫਿਰ ਸਿੱਧਾ ਮੈਂ ਇੱਥੇ 89 ਵਿੱਚ, ਮੇਰਾ ਬ੍ਰਦਰ ਤੇ ਮੈਂ, ਅੱਜ ਮੇਰਾ ਬ੍ਰਦਰ ਟਰੈਜ਼ਰ ਸੀ ਇੱਥੇ ਇਸ ਗੁਰਦੁਆਰੇ ਦਾ ਤੇ ਮੈਂ ਉੱਦਾਂ ਕਮੇਟੀ ਮੈਂਬਰ ਹੀ ਸੀ।
ਠੀਕ ਹੈ, ਹਾਂਜੀ, ਹਾਂ, ਚਲੋ ਸ਼ੁਕਰੀਆ ਜੀ।
ਤੇ ਉਸ ਤੋਂ ਬਾਅਦ ਵਾਹਿਗੁਰੂ ਨੂੰ ਸੇਵਾ ਦਿੱਤੀ, ਅੰਮ੍ਰਿਤ ਦੀ ਦਾਤ ਬਖਸ਼ੀ।
ਹਾਂਜੀ ਜੀ ਜੀ, ਬਹੁਤ ਚੰਗਾ ਲੱਗਿਆ ਜੀ।
ਮੈਂ ਬਹੁਤ ਸ਼ੁਕਰਾਨਾ ਕਰਦਾ ਵਾਹਿਗੁਰੂ ਅਕਾਲ ਪੁਰਖ ਦਾ ਕਿ ਜਿਨ੍ਹਾਂ ਨੇ ਸਾਨੂੰ ਆਪਣੇ ਨਾਲ ਜੋੜਿਆ। ਤੇ ਇੱਥੇ ਦੀ ਸੰਗਤ ਵੀ ਬਹੁਤ ਚੰਗੀ ਆ, ਕਦੇ ਕੋਈ ਲੜਾਈ ਝਗੜਾ ਨਹੀਂ ਹੁੰਦਾ, ਬਹੁਤ ਪਿਆਰ ਨਾਲ ਰਹਿੰਦੇ ਆ।
ਹਾਂਜੀ ਹਾਂਜੀ, ਥੋੜ੍ਹੀ ਸੰਗਤ ਹੈ, ਵਧੀਆ ਰਹਿੰਦੀ ਹੈ ਪਿਆਰ ਨਾਲ।
ਹਾਂ, ਬਹੁਤ ਵਧੀਆ ਪਿਆਰ ਸੰਗਤ ਆ ਜੀ, ਸਾਰੇ ਨਾਲ ਸਾਥ ਦਿੰਦੇ ਆ, ਹਰ ਵੇਲੇ ਖੜੇ ਹੁੰਦੇ ਆ।
ਹਾਂਜੀ, ਹਾਂ,
ਹੁਣ ਅਸੀਂ ਰਿਪੇਅਰ ਕਰਾਈ ਸੀ, ਕੋਈ ਕਾਫੀ ਪੈਸਾ ਲੱਗਾ ਸੀ, ਕਾਫੀ ਸੰਗਤ ਨੇ, ਮੈਂਬਰਾਂ ਨੇ, ਕਮੇਟੀ ਮੈਂਬਰਾਂ ਨੇ, ਕਿਸੇ ਨੇ 1000, ਕਿਸੇ ਨੇ 800, 500 ਇਕੱਠੇ ਕੀਤੇ ਪੈਸੇ ਸਾਰੇ।
ਸਾਥ ਦਿੱਤਾ। ਹੂੰ,
ਫਿਰ ਦੁਬਾਰਾ ਅੰਦਰ ਰਿਪੇਅਰ ਕੀਤੀ, ਥੋੜ੍ਹਾ ਪਾਣੀ ਆ ਉੱਪਰੋਂ ਚੋਣ ਲੱਗ ਪਿਆ ਸੀਗਾ।
ਇੱਥੇ ਬਾਹਰਲੇ ਪਾਸੇ ਇਹਨੂੰ ਹਿਲਾ ਨਹੀਂ ਸਕਦੇ ਇਮਾਰਤ ਨੂੰ, ਹਨਾ?
ਬਾਹਰੋਂ ਨਹੀਂ ਅਸੀਂ ਢਾਹ ਸਕਦੇ, ਅੰਦਰ ਹਾਂਜੀ।
ਬਾਹਰੋਂ ਨਹੀਂ ਢਾਹ ਸਕਦੇ, ਅੰਦਰੋਂ ਜੋ ਮਰਜ਼ੀ ਕਰੋ।
ਕੌਂਸਲ ਦੀਆਂ ਸਾਈਨ ਹੋਏ।
ਇਹ ਦੇਖ ਲਓ ਬਈ, ਇਹ ਤਾਂ ਰੂਲ ਹੈ ਇੱਥੋਂ ਦਾ, ਜਿਵੇਂ ਇਮਾਰਤ ਇਹ ਹੈਗੀ ਹੈ, ਇਹਨੂੰ ਐਂ ਰੱਖਣਾ ਪਊਗਾ।
ਹਾਂਜੀ, ਹਾਂਜੀ।
ਇਹ ਭਾਵੇਂ 100 ਸਾਲ, 150 ਸਾਲ ਹੋਰ ਲੰਘ ਜੇ।
ਹਾਂਜੀ, ਹਾਂਜੀ।
ਜਮੀ ਨਹੀਂ ਹਿਲਾ ਸਕਦੇ।
ਨਹੀਂ ਜੀ, ਬਾਹਰੋਂ ਨਹੀਂ ਹਿਲਾ ਸਕਦੇ, ਅੰਦਰ ਜੋ ਮਰਜ਼ੀ ਆਪਾਂ।
ਅੰਦਰ ਜੋ ਮਰਜ਼ੀ ਕਰੀਏ।
ਕਿਚਨ ਚੇਂਜ ਕਰ ਸਕਦੇ ਹਾਂ, ਹਾਲ ਚੇਂਜ ਕਰ ਸਕਦੇ ਹਾਂ, ਲੇਕਿਨ ਜਦੋਂ ਇਮਾਰਤ ਬਾਹਰਲੀਆਂ ਚੀਜ਼ਾਂ।
ਅੰਗਰੇਜ਼ਾਂ ਦੇ ਇਹ ਕਾਨੂੰਨ ਹੈ ਬਈ, ਦੇਖ ਲਓ, ਜਿਵੇਂ ਆਪਾਂ ਕਹਿ ਦਈਏ ਵੀ ਗੁਰਦੁਆਰਾ ਸਾਹਿਬ ਨਾਲ ਦੀ ਵੀ ਉਹੀ ਜਿਹੀ ਇਮਾਰਤ ਢਾਹ ਕੇ, ਮਤਲਬ ਜਿਵੇਂ ਪੰਜਾਬ 'ਚ ਇਮਾਰਤਾਂ ਉਵੇਂ ਬਣਾ ਦਿੰਦੇ ਆ, ਪਰ ਉਹ ਕਰਨਾ ਨਹੀਂ।
ਨਹੀਂ ਜੀ, ਇਹ ਵੀ ਤਾਂ ਨਾਲ ਦੀ ਵੀ ਇੱਦਾਂ ਬਿਲਡਿੰਗ।
ਤਾਂਹੀਓ ਪੁਰਾਣੀਆਂ ਇਮਾਰਤਾਂ ਸਾਂਭੀਆਂ ਪਈਆਂ ਹੈ ਨਾ।
ਹਾਂਜੀ, ਹਾਂਜੀ, ਹਾਂਜੀ।
ਚਲੋ ਸ਼ੁਕਰੀਆ ਜੀ, ਚੰਗਾ ਲੱਗਿਆ।
ਬਹੁਤ ਬਹੁਤ।
ਬਾਪੂ ਜੀ, ਮੇਰੇ ਡੈਡੀ ਬਹੁਤ ਖੁਸ਼ ਹੋਣਗੇ, ਉਹ ਕਹਿੰਦੇ ਹੁੰਦੇ ਨੇ ਵੀ ਪ੍ਰਧਾਨ ਜੀ ਨੂੰ ਮਿਲ ਕੇ ਆਏ।
ਹਾਂਜੀ, ਹਾਂਜੀ।
ਹਾਂਜੀ।
ਸਾਡੇ ਵੱਲੋਂ ਵੀ ਉਹਨਾਂ ਨੂੰ ਸਤਿ ਸ੍ਰੀ ਅਕਾਲ ਕਹਿਣੀ ਜੀ।
ਹਾਂਜੀ, ਆਉਣਗੇ, ਜਲਦੀ ਮਾਰਨਗੇ ਗੇੜਾ।
Thank you ਜੀ, ਬਹੁਤ ਤੁਹਾਡਾ ਵੀ ਧੰਨਵਾਦ।
ਸ਼ੁਕਰੀਆ, ਸ਼ੁਕਰੀਆ ਜੀ, ਮਿਹਰਬਾਨੀ ਜੀ।
ਮਤਲਬ ਵੀ ਸਾਰੇ ਸੰਗਤ ਦਾ, ਗੁਰੂ ਘਰ ਦਾ ਤੁਸੀਂ ਕਰ ਰਹੇ ਆ, ਟੈਲੀ ਤੇ ਦਿਖਾ ਲੂਗੇ, ਇਹਦੇ ਨਾਲ ਹੋਰ ਸੰਗਤ ਜੁੜਦੀ ਆ, ਆਉਂਦੀ ਆ।
ਮਿਹਰਬਾਨੀ। ਹਾਂਜੀ,
ਇਸ ਕਰਕੇ ਤੁਹਾਡਾ ਵੀ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਕੀਤਾ।
ਕੋਈ ਗੱਲ ਨਹੀਂ ਜੀ, ਸ਼ੁਕਰੀਆ ਜੀ ਤੁਹਾਡਾ।
ਵਾਹਿਗੁਰੂ ਖਾਲਸਾ,
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।